ਕੇ ਮੇਰੀ ਦਰਖਾ ਅ, ਦਰਖਾਸਤ ਨੂੰ ਬੰਦ ਕੋਈ ਕਾਰਵਾਈ ਨਹੀਂ ਕੀਤੀ ਉਪਰੋਕਤ ਦੋਸ਼ੀਆਂ ਤੇ। ਫਿਰ ਮੈਂ ਅ, ਸਤਿੰਦਰ ਡੀਐਸਪੀ ਸਤਿੰਦਰ ਚੱਢਾ ਸਰ ਨੂੰ ਅ, ਅ, ਆਪਣੀ ਦਰਖਾਸਤ ਦਿੱਤੀ ਸੀ। ਉਹਨਾਂ ਨੇ ਵੀ ਮੇਰੇ ਸਹੁਰੇ ਪਰਿਵਾਰ ਨਾਲ ਮਿਲੀ ਭਗਤ ਕਰਕੇ ਮੇਰੀ ਦਰਖਾਸਤਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਆਈਜੀ ਸਰ ਕੋਲ ਪੇਸ਼ ਹੋ ਕੇ ਦ- ਅ, ਆਪਣੀ ਐਸਐਸਪੀ ਲੈਵਲ ਤੋਂ ਇਨਕੁਆਇਰੀ ਕਰਨ ਦੀ ਮੰਗ ਕੀਤੀ। ਆਈਜੀ ਸਰ ਨੇ ਉਹਨਾਂ ਦੀ ਰਿਪੋਰਟਾਂ ਨੂੰ ਖਾਰਿਜ ਕਰਕੇ ਮੇਰੀ ਅ, ਦਰਖਾਸਤ ਨੂੰ ਐਸਪੀਡੀ ਮੁਖਤਿਆਰ ਸਰ ਨੂੰ ਮਾਰਕ ਕੀਤੀ ਹੁਸ਼ਿਆਰਪੁਰ। ਉਹਨਾਂ ਨੇ ਮੇਰੀ ਐਮਐਲਆਰ ਤੇ ਅ, ਦੋਸ਼ੀਆਂ ਅ, ਮੈਂ, ਅ, ਉਪਰੋਕਤ ਦੋਸ਼ੀਆਂ ਤੇ ਕਾਰਵਾਈ ਕੀਤੀ, ਅ, ਤਿੰਨ ਸੌ ਤੇਈ, ਤਿੰਨ ਸੌ ਚੌਵੀ ਤੇ ਚੌਂਤੀ। ਲੇਕਿਨ ਰਵਿ- ਉਹਨਾਂ ਦੇ ਰੀਡਰ ਰਵਿੰਦਰ ਸੈਣੀ ਨੇ ਮੇ- ਅ, ਮੇਰੇ ਸਹੁਰੇ ਪਰਿਵਾਰ ਨਾਲ ਮਿਲੀ ਭੁਗਤ ਕਰਕੇ ਮੇਰਾ ਦੇਰ ਹੈ ਮਨੀਸ਼ ਸ਼ਰਮਾ, ਮੇਨ ਦੋਸ਼ੀ ਜਿਹੜਾ ਸੀਗਾ, ਤੇ ਉਹ ਨੰਦੋਈ ਤੀਰਥ ਸ਼ਰਮਾ ਤੇ ਦੋ ਨਨਾਣਾਂ ਦਾ ਅ, ਨਾਮ ਅ, ਕੱਢ ਦਿੱਤਾ ਤਾਂ ਮੇਰੀ ਨਿਰਦੋਸ਼ ਸੱਸ ਮਧੂ ਸ਼ਰਮਾ ਦਾ ਨਾਮ ਅ, ਨਜਾਇਜ਼ ਹੀ ਪਾ ਦਿੱਤਾ, ਜਿਹਦਾ ਕਿ ਮੈਂ ਕਿਸੇ ਵੀ।